ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਅਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਨੂੰ ਪਈਆਂ ਭਾਜੜਾਂ, ਕਿਉਂਕਿ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਦੂਸਰੇ ਪਾਸੇ ਉਹਨਾਂ ਦੇ ਨਾਲ ਜਿਹੜੇ ਨੇ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਨੇ ਵੱਡੀਆਂ ਵੱਡੇ ਜਿਹੜੇ ਨੇ ਰਾਜ ਖੋਲੇ ਜਾ ਜਾਣਗੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ। ਇੱਕ ਪਾਸੇ ਜਿੱਥੇ ਸੁਖਬੀਰ ਸਿੰਘ ਬਾਦਲ ਅਤੇ ਦੂਸਰੇ ਪਾਸੇ ਉਹਨਾਂ ਦੇ ਸਾਥੀ ਤੇ ਦੂਸਰੀ ਸ਼੍ਰੋਮਣੀ Akali Dal ਇੱਕ ਦੂਜੇ ਨੂੰ ਆਹਮੋ ਸਾਹਮਣੇ ਟਕਰਾਉਂਦੀ ਨਜ਼ਰ ਆ ਰਹੀ ਹੈ। ਇਕਬਾਲ ਸਿੰਘ ਝੁੰਦਾ ਨੇ ਵੱਡੀਆਂ ਗੱਲਾਂ ਰੱਖ ਦਿੱਤੀਆਂ ਨੇ ਖੋਲ ਕੇ। ਉਹਨਾਂ ਨੇ ਕਿਹਾ ਕਿ ਕਿਉਂ ਵੋਟਾਂ ਨਹੀਂ ਪਈਆਂ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਪੰਥ ਨਾਰਾਜ਼ ਹੈ। ਜਿਸ ਤਰੀਕੇ ਦੇ ਨਾਲ ਜਿਹੜਾ ਹੈ ਪੰਥ ਦੇ ਲੋਕਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਾਂ ਨਕਾਰਿਆ ਗਿਆ, ਕਿਉਂਕਿ ਇੱਕ ਪਾਸੇ ਬਹਿਬਲ ਕਲਾਂ ਦੇ ਗੋਲੀਕਾਂਡ ਨੂੰ ਲੈ ਕੇ, ਜਿਹੜੇ ਨੇ ਡੇਰਾ ਸੱਚਾ ਸੌਦਾ ਦੇ ਮਾਫੀਨਾਮੇ ਨੂੰ ਲੈ ਕੇ ਤੇ ਜਿਹੜੀ ਬੇਅਦਬੀ ਹੋਈ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਨਾਲ, ਉਸ ਨੂੰ ਲੈ ਕੇ ਜਿਹੜਾ ਹੈ ਪੰਥ ਦੇ ਦਿਲ ਦੇ ਵਿੱਚੋਂ ਉਤਰ ਗਏ ਨੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਨਵੀਂ ਬਣੀ ਸ਼੍ਰੋਮਣੀ Akali Dal ਦਿਨ ਬ ਦਿਨ ਆਪਣੇ ਜਿਹੜੇ ਨੇ ਕਾਰਜਕਾਰ ਜਿਹੜੇ ਨੇ ਸਾਂਭ ਰਹੀ ਹੈ, ਜਿੱਥੇ ਨਵੇਂ ਬਣੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਜਿਹੜੇ ਨੇ ਕਾਫੀ ਆਪਣੇ ਪੰਥ ਦੇ ਲੋਕਾਂ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ, ਜਨਤਕ ਹੋ ਰਹੇ ਨੇ, ਤੇ ਦੂਸਰੇ ਪਾਸੇ ਜਿਹੜੇ ਨੇ ਇਕਬਾਲ ਸਿੰਘ ਝੁੰਦਾ, ਉਹਨਾਂ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ ਨਵੇਂ ਸ਼੍ਰੋਮਣੀ Akali Dal ਦਾ ਵਿਧੀ ਵਿਧਾਨ ਤਿਆਰ ਕਰ ਚੁੱਕੀ ਹੈ। ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਇਕਬਾਲ ਸਿੰਘ ਝੁੰਦਾ ਨੇ ਦੱਸਿਆ ਕਿ ਪਾਰਟੀ ਨੂੰ ਵਿਧੀ ਵਿਧਾਨ ਅਜਿਹਾ ਬਣਾਇਆ ਜਾਵੇ ਜੋ ਪੰਥ ਪ੍ਰਭਾਵਿਤ ਹੋਵੇਗਾ। ਉਹਨਾਂ ਦੱਸਿਆ ਕਿ ਇਸ ਮਕਸਦ ਲਈ ਵੱਖ-ਵੱਖ ਪੰਥਕ ਵਿਦਵਾਨਾਂ ਨਾਲ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ। ਅਗਲੇ ਮਹੀਨੇ ਮਸੌਦਾ ਤਿਆਰ ਕਰਕੇ ਪਾਰਟੀ ਨੂੰ ਸੌਂਪ ਦਿੱਤਾ ਜਾਵੇਗਾ, ਜਿੱਥੇ ਇਸ ਨੂੰ ਪ੍ਰਵਾਨਗੀ ਮਿਲੇਗੀ। ਉਹ ਦੱਸਦੇ ਨੇ ਕਿ ਕਮੇਟੀ ਵਿੱਚ ਉਹਨਾਂ ਤੋਂ ਇਲਾਵਾ ਗੁਰਮੋਹਨ ਸਿੰਘ ਵਾਲੀਆ, ਸਾਬਕਾ ਵਾਈਸ ਚਾਂਸਲਰ ਗੁਰਪ੍ਰਤਾਪ ਸਿੰਘ ਵਡਾਲਾ, ਸੁੱਚਾ ਸਿੰਘ ਛੋਟੇਪੁਰਾ, ਬੀਬੀ ਪਰਮਜੀਤ ਕੌਰ ਲਾਡਰਾ, ਅਜੇਪਾਲ ਸਿੰਘ ਬਰਾੜ ਅਤੇ ਬਰਜਿੰਦਰ ਸਿੰਘ ਮੱਖਣ ਬਰਾੜ ਸ਼ਾਮਿਲ ਹਨ। ਉਹਨਾਂ ਨੇ ਕਿਹਾ ਕਿ ਅਸੀਂ ਅਗਲੇ ਮਹੀਨੇ ਤੋਂ ਜਿਹੜਾ ਨੇ ਨਵੇਂ ਕੋਈ ਜਿਹੜੇ ਨੇ ਇਹ ਇੱਕ ਵੱਡੇ ਮਕਸਦ ਦੇ ਨਾਲ ਕੰਮ ਕਰਨਾ ਸਟਾਰਟ ਕਰ ਰਹੇ ਹਾਂ, ਇੱਕ ਮਸੌਦਾ ਤਿਆਰ ਕਰ ਰਹੇ ਹਾਂ ਜੋ ਪਾਰਟੀ ਨੂੰ ਸੋਧ ਦਿੱਤੀ ਜਾਵੇ। ਜਿਸ ਤਰੀਕੇ ਦੇ ਨਾਲ ਲੋਕਾਂ ਦੇ ਅੰਦਰ ਜਿਹੜੇ ਨੇ ਸਵਾਲ ਨੇ ਉਹਨਾਂ ਦਾ ਜਵਾਬ ਮਿਲ ਪਾਵੇ, ਕਿਉਂਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਨੂੰ ਸਿਰਫ ਪੰਥ ਦੀ ਪਾਰਟੀ ਨਹੀਂ, ਉਹਨਾਂ ਨੇ ਇੱਕ ਘਰ ਦੀ ਪਾਰਟੀ ਬਣਾ ਕੇ ਰੱਖ ਦਿੱਤਾ, ਕਿਉਂਕਿ ਲੋਕਾਂ ਵੱਲੋਂ ਜਿਹੜੇ ਨੇ ਇਸ ਚੀਜ਼ ਦੇ ਨਾਲ ਰਲ ਕੇ ਜਿਹੜਾ ਹੈ ਸ਼੍ਰੋਮਣੀ Akali Dal ਵੱਲੋਂ ਮੂੰਹ ਮੋੜ ਲਿਆ ਗਿਆ ਸੀ। ਲੇਕਿਨ ਹੁਣ ਲੋਕਾਂ ਨੂੰ ਨਵੀਂ ਸੋਧ ਦੇਣੀ ਪਵੇਗੀ, ਕਿਉਂਕਿ ਪੰਥ ਦੇ ਵਿੱਚ ਰਹਿ ਕੇ ਪੰਥ ਦੇ ਲੋਕਾਂ ਨਾਲ ਕੰਮ ਕਰਕੇ ਲੋਕਾਂ ਨੂੰ ਵਿਖਾਉਣਾ ਪਵੇਗਾ ਕਿ ਜਿਹੜੇ ਪੰਥ ਹੈ ਉਹ ਲੋਕਾਂ ਦੇ ਨਾਲ ਖੜੇ ਨੇ ਤੇ ਜਿਹੜੇ ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਪੰਥ ਦੇ ਲੋਕਾਂ ਲਈ ਹੁਕਮਨਾਮਿਆਂ ਤੋਂ ਲੈ ਕੇ ਤੁਰੇ ਨੇ ਤੇ ਪੰਥ ਦੇ ਵਿੱਚ ਕਿਸ ਤਰ੍ਹਾਂ ਕੰਮਕਾਜ ਨੂੰ ਸੰਭਾਲਿਆ ਜਾਵੇ, ਕਿਸ ਤਰ੍ਹਾਂ ਪੰਥ ਜਿਹੜਾ ਹੈ ਨਵੀਂ ਸ਼੍ਰੋਮਣੀ Akali Dal ਦੇ ਨਾਲ ਜੁੜੇ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਥ ਸ਼੍ਰੋਮਣੀ Akali Dal ਦੇ ਨਾਲ ਟੁੱਟਿਆ ਸੁਖਬੀਰ ਸਿੰਘ ਅਗਵਾਈ ਦੇ ਹੇਠ, ਤਾਂ ਉਸ ਤਰ੍ਹਾਂ ਹੁਣ ਜਿਹੜਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪੰਥ ਨੂੰ ਨਾ ਸਹਿਣਾ ਪਵੇ, ਤਾਂ ਸਾਨੂੰ ਜਿਹੜੀ ਹੈ ਇਹਦੀ ਸੋਧ ਦੇ ਨਾਲ ਚੱਲਣਾ ਚਾਹੀਦਾ ਹੈ ਤੇ ਸਾਨੂੰ ਜਿਹੜਾ ਹੈ ਪੰਥ ਦੇ ਹੁਕਮਨਾਮਿਆਂ ਦੇ ਨਾਲ, ਪੰਥ ਦੇ ਲੋਕਾਂ ਦੇ ਨਾਲ ਜੁੜ ਕੇ ਜਿਹੜਾ ਹੈ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ।